ਪ੍ਰਧਾਨ ਜੀ ਸਾਡਾ ਹੁਣ ਤਾਂ ਤਕਰੀਬਨ ਜਿਹੜਾ ਪ੍ਰੋਪਰ ਚੱਲ ਰਿਹਾ 26 ਦਿਨ ਹੋ ਗਏ ਪਰ ਸਾਡਾ ਜਿਹੜਾ ਸੰਘਰਸ਼ ਹੈ 5-7 ਮਹੀਨੇ ਤੋਂ ਸਰਕਾਰ ਨਾਲ ਚੱਲ ਰਿਹਾ ਹੈ ਤੇ ਸਾਡੀ ਮੁੱਖ ਦੋ ਹੀ ਮੰਗਾਂ ਨੇ ਜਿਹਦੀ ਵਿੱਚ ਅਸੀਂ ਨਾ ਤਾਂ ਸਰਕਾਰ ਤੋਂ ਉਹਨਾਂ ਦਾ ਕੋਈ ਖਜ਼ਾਨਾ ਮੰਗ ਰਹੇ ਹਾਂ ਪੰਜਾਬ ਦਾ ਨਾ ਹੀ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਉਹਨਾਂ ਦੀ ਕੋਈ ਜ਼ਮੀਨ ਜਿਹਾ ਦਾ ਬੰਗਲੇ ਦਾ ਕੋਈ ਸਾਡਾ ਉਹਨਾਂ ਨਾਲ ਸੰਘਰਸ਼ ਚੱਲ ਰਿਹਾ ਹੈ ਸਾਡਾ ਸੰਘਰਸ਼ ਜਿਹੜਾ ਹੈਗਾ ਅਬਦਰਜਗਾਰ ਨੂੰ ਲੈ ਕੇ ਹੈ ਤੇ ਉਹਦੇ ਵਿੱਚ ਸਾਡੀ ਮੁੱਖ ਦੋ ਹੀ ਮੰਗਾਂ ਨੇ ਕਿ ਸਾਨੂੰ ਮਹਿਕਮੇ ਵਿੱਚ ਮਰਜ ਕਰਕੇ ਸਾਨੂੰ ਪੱਕਾ ਕੀਤਾ ਜਾਵੇ ਜਿਹੜਾ ਇਹ ਕੱਚਾ ਕੋਰ ਸਾਨੂੰ ਆਊਟਸੋਰਸ ਦਾ ਜਾਂ ਠੇਕੇਦਾਰੀ ਦਾ ਲੱਗਿਆ ਹੋਇਆ ਇਹ ਤੋਂ ਸਾਨੂੰ ਥੋੜੀ ਬਹੁਤੀ ਰਾਹਤ ਮਿਲੇ ਤੇ ਦੂਜੀ ਸਾਡੀ ਮੰਗ ਇਹ ਹੈ ਕਿ ਸਾਡੇ ਤਨਖਾਹਾਂ ਦੇ ਵਿੱਚ ਜਿਉਂਨ-ਜੋਗਾ ਵਾਅਦਾ ਕੀਤਾ ਜਾਵੇ ਘੱਟੋ-ਘੱਟ ਸਾਡੀ ਤਨਖਾਹ ਜਿਹੜੀ ਅਸੀਂ ਮੰਗ ਕਰ ਰਹੇ ਹਾਂ 35 ਤੋਂ 40000 ਰੁਪਏ ਜੋ ਸਾਡਾ ਹੱਕ ਹੈ ਕਿਉਂਕਿ ਅਸਲੀ ਬਹੁਤ ਅਸੀਂ ਪਿਛਲੇ 20 25-25 ਸਾਲਾਂ ਤੋਂ ਇਹ ਸੰਤਾਪ ਢਾ ਰਹੇ ਹਾਂ ਇਹ ਸੇਵਾ ਨੂੰ ਵੀ ਸਰਕਾਰ ਮੁੱਖ ਰੱਖਦੇ ਹੋਏ ਸਾਡੀ ਜਿਹੜੀ ਤਨਖਾਹ ਹੈ ਉਹ 35 ਤੋਂ 40000 ਰੁਪਏ ਹੋਣੀ ਚਾਹੀਦੀ ਹੈ ਤੇ ਤੀਜੀ ਮੰਗ ਸਾਡੀ ਇਹ ਹੈ ਜਿਹੜੇ ਸਾਡੇ ਸਾਥੀ ਅੱਜ ਹਾਦੂਮਲ ਹੋਣ ਵਾਲੇ ਹੋਗੇ ਟਟੈਰੀ ਦੇ ਲਵੇ ਲਾਗੇ ਉਹਨਾਂ ਦੀ ਉਮਰ ਦੇ ਵਿੱਚ ਵਾਧਾ ਕਰਕੇ ਉਹਨਾਂ ਦੀ ਉਮਰ 65 ਸਾਲ ਸਰਵਿਸ ਤੱਕ ਕੀਤੀ ਜਾਵੇ ਸਾਡਾ ਹੜਤਾਲ ਦਾ ਬਹੁਤ ਸਮਾਂ ਹੋ ਗਿਆ ਜੀ 26 ਦਿਨ ਦੀ ਹੜਤਾਲ ਹੋ ਗਈ ਜੀ ਸਾਡੀ ਤੇ ਸਾਡੀ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੈਗੀ ਜੀ ਤੇ ਸਾਡੇ ਕੱਚੇ ਮਲਾਜ਼ਮਾਂ ਦਾ ਕੋਈ ਸਰਕਾਰ ਕਿਸੇ ਪਾਸੋਂ ਵੀ ਕੋਈ ਵੀ ਸਾਰ ਨਹੀਂ ਲੈ ਰਹੀ ਹੈ ਜੀ ਹੁਣ ਸਾਡੇ ਲਈ ਕੋਈ ਵੀ ਉੱਪਰੋਂ ਨਾਲ ਥੱਲੋਂ ਜੀ ਕੋਈ ਵੀ ਸਾਡੇ ਕੋਲੇ ਮੈਸੇਜ ਨਹੀਂ ਆ ਰਿਹਾ ਜੀ ਅਸੀਂ ਟੱਕੇ ਸਾਈ ਨਾਲ ਜ਼ਿੰਦਗੀ ਆਪਦੀ ਜੀ ਰਹੇ ਆ ਜੀ ਨਾ ਸਾਡੀ ਕੋਈ ਤਨਖਾਹ ਦੀ ਗੌਰ ਕਰ ਰਿਆ ਤੇ ਨਾ ਹੀ ਸਾਡੀ ਕੋਈ ਸੁਣਵਾਈ ਕਰ ਰਿਆ ਜੀ ਇਸ ਹਾਲ ਨਾਲ ਸਾਡਾ ਬਣੂਗਾ ਕੀ ਇਹ ਸਰਕਾਰ ਸਾਨੂੰ ਕੋਈ ਜਵਾਬ ਨਹੀਂ ਦੇ ਰਹੀ ਹੈਗੀ ਜੀ ਅਗਲਾ ਸੰਘਰਸ਼ ਕੀ ਹੋਏਗਾ ਅਗਲਾ ਸੰਘਰਸ਼ ਸਾਡਾ ਇਹ ਹੈ ਜੀ ਅਗਰ ਸਾਡੀ ਕੋਈ ਸਰਕਾਰ ਨਹੀਂ ਕੋਈ ਸੁਣਵਾਈ ਕਰ ਰਹੀ ਹੈਗੀ ਤਾਂ ਸਾਡਾ ਦਿਨ ਤੋਂ ਦਿਨ ਸੰਘਰਸ਼ ਸਾਡਾ ਵੱਧਦਾ ਹੀ ਜਾ ਰਿਹਾ ਹੈ